ਮ੍ਰਿਤਗਤ ਛੰਦ। ਸੁਮਤ ਮਹਾਰਿਖ ਰਘੁਬਰ। ਸ਼੍ਰੀ ਰਾਮ ਉੱਤਮ ਬੁੱਧੀ ਵਾਲੇ ਮਹਾਰਿਸ਼ੀ ਹਨ। ਦੁਦੱਭ ਬਾਜਤ ਦਰ ਦਰ। ਉਹਨਾਂ ਦੇ ਪ੍ਰਤਾਪ ਦੀ ਦੁਦੁੰਬੀ ਦੁਆਰ ਦੁਆਰ ਉੱਤੇ ਵੱਜ ਰਹੀ ਸੀ। ਜਗ ਕੀ ਅਸ ਧੁਨ ਘਰ ਘਰ। ਜਗਤ ਦੇ ਘਰ ਘਰ ਵਿੱਚ ਅਤੇ ਦੇਵਲੋਕ ਵਿੱਚ। ਪੂਰ ਰਹੀ ਧੁਨ ਸੁਰਪੁਰ। ਉਹਨਾਂ ਦੇ ਯਸ਼ ਦੀ ਧੁਨ ਭਰ ਰਹੀ ਸੀ। ਸੁਢਰ ਮਹਾ ਰਘੁਨੰਦਨ। ਸ਼੍ਰੀ ਰਾਮ ਦੀ ਡੀਲ ਡੋਲ ਬਹੁਤ ਸੁੰਦਰ ਹੈ। ਜਗਪਤ ਮੁਨ ਗਨ ਬੰਦਨ। ਰਾਜੇ ਅਤੇ ਮੁਨੀ ਉਹਨਾਂ ਨੂੰ ਬੰਦਨਾ ਕਰਦੇ ਹਨ। ਧਰ ਧਰ ਲੋ ਨਰ ਚੀਨੇ। ਪਹਾੜ ਤੱਕ ਸਭ ਦੇ ਆਸਰੇ ਵਜੋਂ ਰਾਮ ਨੂੰ ਮਨੁੱਖਾਂ ਨੇ ਜਾਣਿਆ ਹੈ। ਸੁਖ ਦੈ ਦੁਖ ਬਿਨ ਕੀਨੇ। ਜਿਨ੍ਹਾਂ ਨੇ ਪ੍ਰਜਾ ਨੂੰ ਸੁੱਖ ਦੇ ਕੇ ਦੁੱਖਾਂ ਤੋਂ ਰਹਿਤ ਕਰ ਦਿੱਤਾ। ਅਰ ਹਰ ਨਰ ਕਰ ਜਾਣੇ। ਸ਼੍ਰੀ ਰਾਮ ਨੂੰ ਪੁਰਸ਼ਾਂ ਨੇ ਵੈਰੀਆਂ ਦਾ ਨਾਸ਼ ਕਰਤਾ ਕਰਕੇ ਜਾਣਿਆ ਹੈ। ਦੁੱਖ ਹਰ ਸੁਖ ਕਰ ਮਾਨੇ। ਅਤੇ ਦੁੱਖ ਮਿਟਾ ਕੇ ਸੁੱਖ ਕਰਨ ਵਾਲਾ ਮੰਨਿਆ ਹੈ। ਪੁਰ ਧਰ ਨਰ ਬਰਸੇ ਹੈ। ਅਯੁੱਧਿਆਪੁਰੀ ਦੇ ਆਸਰਾ ਰੂਪ ਰਾਮ ਦੀ ਭਲੇ ਪੁਰਸ਼ ਸੇਵਾ ਕਰਦੇ ਹਨ। ਰੂਪ ਅਨੂਪ ਅਭੈ ਹੈ, ਕਿਉਂਕਿ ਉਹ ਅਨੁਭਵ ਅਤੇ ਨਿਡਰ ਹਨ। ਅਨਕਾ ਛੰਦ। ਪ੍ਰਭੂ ਹੈ। ਸ਼੍ਰੀ ਰਾਮ ਸਭ ਦੇ ਸੁਆਮੀ ਹਨ। ਅਜੂ ਹੈ, ਜੂਨਾਂ ਤੋਂ ਰਹਿਤ ਹਨ। ਅਜੈ ਹੈ, ਜਿੱਤੇ ਨਹੀਂ ਜਾਂਦੇ। ਅਭੈ ਹੈ, ਡਰਦੇ ਨਹੀਂ ਹਨ। ਅਜਾ ਹੈ, ਅਜਨਮੇ ਹਨ। ਅਤਾ ਹੈ, ਪਰਮ ਪੁਰਸ਼ ਹਨ। ਅਲੈ ਹੈ, ਸਾਰਾ ਜਗਤ ਹਨ। ਅਜੈ ਹੈ, ਨਾ ਜਿੱਤੇ ਜਾ ਸਕਣ ਵਾਲੇ ਹਨ। ਭੁਯੰਗ ਪ੍ਰਿਆਤ ਛੰਦ। ਬੁਲਿਓ ਚਤਰ ਭਰਾਤੰ ਸੁਮਿਤਰਾ ਕੁਮਾਰੰ। ਸ਼੍ਰੀ ਰਾਮ ਨੇ ਆਪਣੇ ਚੌਥੇ ਭਰਾ ਸੁਮਿਤਰਾ ਦੇ ਛੋਟੇ ਪੁੱਤਰ ਸ਼ਤਰੂਘਨ ਨੂੰ ਬੁਲਾਇਆ। ਕਰਿਓ ਮਾਤ ਰੇਸੰ ਤਿਸੇ ਰਾਵ ਨਾਰੰ। ਅਤੇ ਉਸ ਨੂੰ ਮਥੁਰਾ ਦਾ ਰਾਜਾ ਬਣਾ ਦਿੱਤਾ। ਤਹਾਂ ਏਕ ਦਈਅਤੰ ਲਵੰ ਉਗਰ ਤੇਜੰ। ਉੱਥੇ ਇੱਕ ਭਿਆਨਕ ਤੇਜ ਵਾਲਾ ਲਵਣ ਨਾਂ ਵਾਲਾ ਦੈਂਤ ਹੁੰਦਾ ਸੀ। ਦਿਓ ਤਾਹੇ ਅਪੰ ਸਿਵੰ ਸੂਲ ਭੇਜੰ। ਉਸ ਨੂੰ ਸ਼ਿਵ ਨੇ ਆਪਣਾ ਤ੍ਰਿਸ਼ੂਲ ਦੇ ਕੇ ਭੇਜਿਆ ਸੀ। ਪਠਿਓ ਤੀਰ ਮੰਤਰੰ ਤੀਓ ਏਕ ਰਾਮੰ। ਯੁੱਧ ਦੇ ਵਿਜੇਤਾ ਅਤੇ ਧਰਮ ਦੇ ਘਰ ਰਾਮ ਨੇ ਇੱਕ ਮੰਦਰਿਆ ਹੋਇਆ ਤੀਰ ਹੱਥ ਵਿੱਚ ਦੇ ਕੇ।
ਮਹਾਯੁੱਧ ਮਾਲੀ ਮਹਾਧਰਮ ਧਾਮੰ। ਸ਼ਤਰੂਘਨ ਨੂੰ ਭੇਜਿਆ ਅਤੇ ਇਹ ਵੀ ਸਮਝਾਇਆ ਕਿ ਸਿਵੰ ਸੂਲ ਹੀਨੰ ਜਵੈ ਸਤਰ ਜਾਣਿਓ। ਜਦੋਂ ਵੈਰੀ ਨੂੰ ਸ਼ਿਵ ਦੇ ਤ੍ਰਿਸ਼ੂਲ ਤੋਂ ਸੱਖਣਾ ਵੇਖੋ, ਤਬੈ ਸੰਗ ਤਾਕੈ ਮਹਾਯੁੱਧ ਠਾਨਿਓ। ਤਦੋਂ ਹੀ ਉਸ ਨਾਲ ਘੋਰ ਯੁੱਧ ਮਚਾ ਦਿਓ। ਲਿਓ ਮੰਤਰ ਤੀਰੰ ਚਲਿਓ ਨਿਆਏ ਸੀਸੰ। ਸ਼ਤਰੂਘਨ ਨੇ ਉਹ ਮੰਦਰਿਆ ਹੋਇਆ ਤੀਰ ਹੱਥ ਵਿੱਚ ਲਿਆ ਅਤੇ ਸਿਰ ਨਿਵਾ ਕੇ ਚੱਲ ਪਿਆ। ਤ੍ਰਿਪੁਰ ਯੁੱਧ ਜੇਤਾ ਚਲਿਓ ਜਾਨ ਈਸੰ। ਉਹ ਤੀਰ ਇਉਂ ਚੱਲਿਆ ਮਾਨੋ ਸ਼ਿਵ ਦਾ ਤ੍ਰਿਸ਼ੂਲ ਲਵਣ ਕੋਲੋਂ ਚੱਲਿਆ ਗਿਆ ਹੋਵੇ। ਲਖਿਓ ਸੂਲ ਹੀਨੰ ਰਿਪੰ ਜੌਨ ਕਾਲੰ। ਜਿਸ ਵੇਲੇ ਵੈਰੀ ਨੂੰ ਸ਼ਿਵ ਦੇ ਤ੍ਰਿਸ਼ੂਲ ਤੋਂ ਹੀਣ ਜਾਣਿਆ, ਤਬੈ ਕੋਪ ਮੰਡਿਓ ਰਣੰ ਬਿਕਰਾਲੰ। ਉਸੇ ਵੇਲੇ ਸ਼ਤਰੂਘਨ ਨੇ ਕ੍ਰੋਧ ਨਾਲ ਭਿਆਨਕ ਯੁੱਧ ਕਰਨਾ ਸ਼ੁਰੂ ਕਰ ਦਿੱਤਾ। ਭਜੈ ਘਾਇ ਖਾਇੰ ਅਗਿਆਤੰ ਸੂਰੰ। ਬਹੁਤ ਜ਼ਖਮ ਖਾ ਕੇ ਸੂਰਮੇ ਭੱਜ ਗਏ ਸਨ। ਹਸੇ ਕੰਕ ਬੰਕੰ ਘੁਮੀ ਗੈਨ ਹੂਰੰ। ਭਿਆਨਕ ਕਾਂ ਪ੍ਰਸੰਨ ਸਨ ਅਤੇ ਆਕਾਸ਼ ਵਿੱਚ ਹੂਰਾਂ ਫਿਰਦੀਆਂ ਸਨ। ਉਠੇ ਟੋਪ ਟੁਕੰ ਕਮਾਨੰ ਪ੍ਰਹਾਰੇ। ਕਮਾਨਾਂ ਵਿੱਚੋਂ ਤੀਰਾਂ ਦੀ ਮਾਰ ਨਾਲ ਤੋਪਾਂ ਦੇ ਟੋਟੇ ਹੋ ਕੇ ਉੱਡਦੇ ਹਨ। ਰਣੰਗ ਰੋਸ ਰੱਜੇ ਮਹਾਛਤਰ ਧਾਰੇ। ਵੱਡੇ ਛਤਰਧਾਰੀ ਰਾਜੇ ਕ੍ਰੋਧ ਕਰਕੇ ਰਣ ਵਿੱਚ ਗੱਜ ਰਹੇ ਹਨ। ਫਿਰਿਓ ਅਪ ਦਈਤੰ ਮਹਾਰੋਸ ਕਹਿ ਕੈ। ਬਹੁਤ ਅਧਿਕ ਰੋਸ ਕਰਕੇ ਯੁੱਧ ਵਿੱਚ ਲਵਣ ਦੈਂਤ ਆਪ ਫਿਰ ਰਿਹਾ ਹੈ। ਹਨੇ ਰਾਮ ਭਰਾਤੰ ਵਹਿ ਬਾਣ ਲੈ ਕੇ। ਸ਼ਤਰੂਘਨ ਨੇ ਉਹੀ ਬਾਣ ਲੈ ਕੇ ਮਾਰਿਆ। ਰਿਪੰ ਨਾਸ ਹਿਤੰ ਦਿਓ ਰਾਮ ਅਪੰ। ਜੋ ਰਾਮ ਨੇ ਖੁਦ ਵੈਰੀ ਨੂੰ ਮਾਰਨ ਵਾਸਤੇ ਦਿੱਤਾ ਸੀ। ਹਨਿਓ ਤਾਹੇ ਸੀਸੰ ਦੁਰਗਾ ਜਾਪ ਜਪੰ। ਸ਼ਤਰੂਘਨ ਨੇ ਦੁਰਗਾ ਦਾ ਜਾਪ ਜਪ ਕੇ ਤੀਰ ਉਸ ਦੇ ਸਿਰ ਵਿੱਚ ਮਾਰ ਦਿੱਤਾ। ਗਿਰਿਓ ਝੂਮ ਭੂਮੰ ਅਘੂਮਿਓ ਅਰ ਕਾਇੰ। ਤੀਰ ਨਾਲ ਫੱਟੜ ਹੋ ਕੇ ਘੁਮੇਰੀ ਖਾਂਦਾ ਹੋਇਆ ਧਰਤੀ ਉੱਤੇ ਡਿੱਗ ਪਿਆ। ਹਨਿਓ ਸਤਰ ਹੰਤਾ ਤਿਸੈ ਚੋਪ ਚਾਇੰ। ਸ਼ਤਰੂਘਨ ਨੇ ਉਸ ਨੂੰ ਬੜੇ ਚਾਉ ਨਾਲ ਮਾਰ ਦਿੱਤਾ। ਗਨੰ ਦੇਵ ਹਰਖੇ ਪਰ ਬਰਖੰਤ ਫੂਲੰ।
ਦੇਵਤਿਆਂ ਦੇ ਦਲ ਪ੍ਰਸੰਨ ਹੋ ਗਏ ਅਤੇ ਫੁੱਲਾਂ ਦੀ ਵਰਖਾ ਕਰਨ ਲੱਗੇ। ਹਤਿਓ ਦੈਤ ਦੋਹੀ ਮਿਟਿਓ ਸਰਬ ਸੂਲੰ। ਕਿਉਂਕਿ ਦਰੋਹੀ ਦੈਂਤ ਮਾਰਿਆ ਗਿਆ ਤਾਂ ਸਾਰੇ ਦੁੱਖ ਮਿਟ ਗਏ। ਲਵੰਗ ਨਾਸੁਰਯੰ ਲਵੰ ਕੀਨ ਨਾਸੰ। ਲਵਨ ਦੈਤ ਨੂੰ ਸ਼ਤਰੂਘਨ ਨੇ ਛਿਨ ਵਿੱਚ ਮਾਰ ਦਿੱਤਾ। ਸਭੈ ਸੰਤ ਹਰਖੇ ਰਿਪੰ ਭੇ ਉਦਾਸੰ। ਸਾਰੇ ਸੰਤ ਪ੍ਰਸੰਨ ਹੋ ਗਏ ਅਤੇ ਵੈਰੀ ਦੁਖੀ ਹੋਏ। ਭਜੈ ਪ੍ਰਾਨ ਲੈ ਲੈ ਤਜਿਓ ਨਗਰ ਬਾਸੰ। ਦੈਂਤ ਪ੍ਰਾਨ ਲੈ ਕੇ ਭੱਜ ਗਏ ਅਤੇ ਉਹਨਾਂ ਨੇ ਸ਼ਹਿਰ ਦਾ ਨਿਵਾਸ ਛੱਡ ਦਿੱਤਾ। ਕਰਿਓ ਮਾਥੁਰੇਸੰ ਪੁਰੀਵਾ ਨਿਵਾਸੰ। ਮਥੁਰਾ ਦੇ ਰਾਜੇ ਸ਼ਤਰੂਘਨ ਨੇ ਮਥੁਰਾ ਵਿੱਚ ਨਿਵਾਸ ਕੀਤਾ। ਭਇਓ ਮਾਥੁਰੇਸੰ ਲਵੰ ਨਾਸਰ ਹੰਤਾ। ਸ਼ਤਰੂਘਨ ਮਥੁਰਾ ਦਾ ਰਾਜਾ ਹੋਇਆ। ਸਭੈ ਸ਼ਸਤਰਗਾਮੀ ਸੁਭੰ ਸ਼ਸਤਰ ਗੰਤਾ। ਜੋ ਸਾਰੇ ਸ਼ਸਤਰ ਚਲਾਉਣ ਵਾਲਾ ਅਤੇ ਸ਼ੁਭ ਸ਼ਸਤਰਾਂ ਨੂੰ ਜਾਣਨ ਵਾਲਾ ਹੈ। ਭਏ ਦੁਸ਼ਟ ਦੂਰੰ ਕਰੂਰੰ ਸੋ ਠਾਵੰ। ਉਸ ਸਥਾਨ ਤੋਂ ਕਠੋਰ ਦੁਸ਼ਟ ਦੂਰ ਹੋ ਗਏ। ਕਰਿਓ ਰਾਜ ਤੈਸੋ ਜਿਮੰ ਔਧ ਰਾਮੰ। ਸ਼ਤਰੂਘਨ ਨੇ ਉੱਥੇ ਉਹੋ ਜਿਹਾ ਰਾਜ ਕੀਤਾ ਜਿਹੋ ਜਿਹਾ ਅਯੋਧਿਆ ਵਿੱਚ ਰਾਮ ਕਰਦੇ ਸਨ। ਕਰਿਓ ਦੁਸ਼ਟ ਨਾਸੰ ਪਪਾਤੰਤ ਸੂਰੰ। ਸੂਰਮਿਆਂ ਨੂੰ ਡਿਗਾਉਣ ਵਾਲੇ ਸ਼ਤਰੂਘਨ ਨੇ ਦੁਸ਼ਟ ਦਾ ਨਾਸ਼ ਕਰ ਦਿੱਤਾ। ਉਠੀ ਜੈ ਧੁਨੰ ਪੁਰ ਰਹੀ ਲੋਗ ਪੂਰੰ। ਫਲ ਸਰੂਪ ਜੈ ਦੀ ਧੁਨੀ ਉੱਠੀ ਜੋ ਤਿੰਨਾਂ ਲੋਕਾਂ ਵਿੱਚ ਪਸਰ ਰਹੀ ਹੈ। ਗਈ ਪਾਪ ਸਿਦੰ ਸੋ ਬਿਦੰ ਪਰਹਾਰੰ। ਅਤੇ ਵਿਦਿਆਚਲ ਤੋਂ ਪਾਰ ਸਮੁੰਦਰ ਤੱਕ ਚਲੀ ਗਈ ਹੈ। ਸੁਨਿਓ ਚੱਕਰ ਚਾਰੰ ਲਵੰ ਲਾਵ ਨਾਰੰ। ਚੌਹਾਂ ਚੱਕਾਂ ਵਿੱਚ ਸੁਣਿਆ ਗਿਆ ਕਿ ਸ਼ਤਰੂਘਨ ਨੇ ਲਵਣ ਨੂੰ ਮਾਰ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।